ਜੇਕਰ ਸਤਿਗੁਰੂ ਜੀ ਦੀ ਕਿਰਪਾ ਹੋ ਜਾਵੇ, ਫਿਰ ਭਾਈ ਇਹ ਨਾਮ ਦੀ ਪ੍ਰਾਪਤੀ ਹੁੰਦੀ ਹੈ। ਪਿਛਲੇ ਪੂਰਵ ਕਰਮ ਕੋਈ ਜਾਗੇ, ਫਿਰ ਸਤਿਗੁਰੂ ਜੀ ਦੇ ਪਾਸੋਂ ਨਾਮ ਮਿਲਦਾ ਹੈ। ਨਾਮ ਸਾਰੇ ਤਕਰੀਬਨ ਜਪਦੇ ਨੇ, ਪਰ ਨਾਮ ਜਪਣ ਦੀ ਵੀ ਵਿਧੀ ਗੁਰਮਤਿ ਦੇ ਅਨੁਸਾਰ ਹੈ ਕਿ ਸਤਿਗੁਰੂ ਜੀ ਨੇ ਜਿਵੇਂ ਇੱਕ ਜਗਿਆਸੂ ਸੰਤਾਂ ਦੇ ਪਾਸ ਆਇਆ, ਕਹਿੰਦਾ, ਮਹਾਰਾਜ ਜੀ, ਮੈਨੂੰ ਨਾਮ ਦੇ ਦਿਓ। ਤੇ ਮਹਾਂਪੁਰਖ ਕਹਿੰਦੇ, ਉਹ ਸੰਤ ਕਹਿੰਦੇ, ਭਾਈ ਸੇਵਾ ਕਰ। ਇੱਕ ਸਾਲ ਉਹ ਜਗਿਆਸੂ ਜਿਹੜੀ ਸੇਵਾ ਕਰਦਾ ਰਿਹਾ। ਸੇਵਾ ਕਰਨ ਤੋਂ ਉਪਰੰਤ ਇੱਕ ਸਾਲ ਬਾਅਦ ਉਹਨੂੰ ਨਾਮ ਦੇ ਦਿੱਤਾ। ਉਹ ਕਹਿਣ ਲੱਗਿਆ, ਜਗਿਆਸੂ ਕਹਿੰਦਾ, ਮਹਾਰਾਜ ਜੀ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਇਹ ਤੁਸੀਂ ਉਦੋਂ ਹੀ ਦੇ ਦਿੰਦੇ। ਜੇਕਰ ਇੱਕ ਸਾਲ ਮੈਥੋਂ ਸੇਵਾ ਕਰਵਾਈ ਤੁਸੀਂ, ਸੇਵਾ ਦਾ ਕੀ ਲਾਭ ਮਿਲਿਆ ਮੈਨੂੰ? ਸੰਤ ਮਹਾਂਪੁਰਖਾਂ ਨੇ ਉਹਨੂੰ ਇੱਕ ਲਾਲ ਦਿੱਤਾ, ਕਹਿੰਦੇ, ਭਾਈਆ ਲੈ ਜਾ, ਇਹਦਾ ਮੁੱਲ ਪਵਾ ਕਰਕੇ ਲੈ ਕੇ ਆ। ਸੰਤਾਂ ਦੇ ਪਾਸੋਂ ਲਾਲ ਲੈ ਕਰਕੇ ਚਲਿਆ ਗਿਆ। ਇੱਕ ਮਾਈ ਮਿਲੀ, ਮਾਈ ਨੂੰ ਦਿਖਾਇਆ ਤੇ ਮਾਈ ਕਹਿੰਦੀ, ਜੇ ਭਾਈ ਤੂੰ ਦੇਣੀ ਚਾਹੁੰਦਾ ਏ ਤੇ ਇਹਦੇ ਦੋ ਬੁੱਕ ਜਿਹੜੇ ਦੋ ਬਾਟੀਆਂ ਮੈਂ ਆਟੇ ਦੀਆਂ ਦੇ ਦਿੰਨੀ ਆਂ, ਮੇਰੇ ਤਾਂ ਕੋਈ ਕੰਮ ਦਾ ਨਹੀਂ, ਮੈਂ ਆਪਣੇ ਬੱਚੇ ਦੇ ਗਲ ਵਿੱਚ ਨਜ਼ਰ ਵੱਟੂ ਬਣਾ ਕਰਕੇ ਪਾ ਦਿਆਂਗੀ ਇਹਦੇ, ਹੋਰ ਕੋਈ ਬਹੁਤਾ ਮੇਰੇ ਕੰਮ ਦਾ ਨਹੀਂ। ਅੱਗੇ ਗਿਆ, ਇੱਕ ਜ਼ਿਮੀਂਦਾਰ ਮਿਲਿਆ, ਉਹ ਕਹਿੰਦਾ ਵੀ ਮੈਂ 1 ਰੁਪਈਆ ਜਿਹੜਾ ਇਹਦਾ ਮੁੱਲ ਦੇ ਦੇਣਾ। ਫੇਰ ਇੱਕ ਬਾਣੀਏ ਦੇ ਕੋਲ ਗਿਆ, ਬਾਣੀਆ ਕਹਿੰਦਾ ਵੀ ਮੈਂ 100 ਰੁਪਈਆ ਜਿਹੜਾ ਇਹਦਾ ਮੁੱਲ ਦੇ ਦੇਣਾ। ਅਖੀਰ ਵਿੱਚ ਜਦੋਂ ਇੱਕ ਜੌਹਰੀ ਦੇ ਪਾਸ ਗਿਆ, ਜੌਹਰੀ ਨੇ ਜਿਹੜਾ 100 ਰੁਪਈਆ ਉਹਦੀ ਦਰਸ਼ਨੀ ਭੇਟਾ ਰੱਖੀ ਤੇ ਮੁੱਲ ਵੀ ਨਹੀਂ ਦੱਸਿਆ ਕੋਈ। ਤੇ ਜਦੋਂ ਸੰਤਾਂ ਮਹਾਂਪੁਰਖਾਂ ਦੇ ਕੋਲ ਵਾਪਸ ਆਇਆ, ਕਹਿੰਦਾ ਜੀ ਉਹ ਫਲਾਣੇ ਫਲਾਣੇ ਨੇ ਇਸੇ ਤਰ੍ਹਾਂ ਇਹਦਾ ਮੁੱਲ ਪਾਇਆ। ਮਹਾਂਪੁਰਖ ਕਹਿੰਦੇ, ਭਾਈ ਨਾਮ ਵੀ ਹੀਰੇ ਦੀ ਲਾਲ ਦੀ ਨਿਆਈ ਹੈ। ਜਦੋਂ ਬੱਚੇ ਨੂੰ ਸਵੇਰੇ ਉਠਾ ਕਰਕੇ ਮਾਂ ਜਦੋਂ ਸਤਿਨਾਮ ਵਾਹਿਗੁਰੂ ਦਾ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਾਉਂਦੀ ਹੈ ਤੇ ਦੋ ਬੁੱਕੋ ਆਟੇ ਦੀ ਨਿਆਈ ਹੈ। ਫੇਰ ਜਦੋਂ ਉਹ ਸਤ ਸੰਗਤ ਦੇ ਵਿੱਚ ਜਾ ਕਰਕੇ ਨਾਮ ਜਪਦਾ ਏ, ਉਹ 1 ਰੁਪਏ ਦੀ ਨਿਆਈ ਹੁੰਦਾ ਹੈ।
ਫੇਰ ਜਦੋਂ ਗੁਰੂ ਦੇ ਪਾਸੋਂ ਲੈ ਕਰਕੇ ਨਾਮ ਦੀ ਪ੍ਰਾਪਤੀ ਕਰਕੇ ਨਾਮ ਨੂੰ ਜਪਿਆ ਜਾਂਦਾ ਹੈ, ਬੇਸ਼ੁਮਾਰ ਕੀਮਤੀ ਹੋ ਜਾਂਦਾ ਹੈ, ਉਹਦਾ ਕੋਈ ਮੁੱਲ ਹੀ ਨਹੀਂ ਦੇ ਸਕਦਾ। ਇੰਨਾ ਅਮੋਲਕ ਜਿਹੜਾ ਪਰਮੇਸ਼ਰ ਦਾ ਨਾਮ ਹੋ ਜਾਂਦਾ ਹੈ, ਉਹਦੀ ਮੁੱਲ ਕਿਹਾ ਹੀ ਨਹੀਂ ਜਾ ਸਕਦਾ। ਗੁਰਮਤਿ ਦੇ ਅਨੁਸਾਰ ਵਿਧੀ ਇਹ ਹੈ ਵੀ ਗੁਰੂ ਵਾਲੇ ਬਣ ਕਰਕੇ ਭਾਈ ਨਾਮ ਜਪੀਏ, ਉਹ ਫਿਰ ਵੱਧ ਫਲਦਾ ਹੈ। ਉੱਦਾਂ ਭਾਵੇਂ ਨਾਮ ਜਪੀ ਜਾਈਏ, ਆਪਾਂ ਉਦਾਹਰਨਾਂ ਪਿੱਛੇ ਸਰਵਣ ਕੀਤੀਆਂ ਨੇ, ਪਰ ਜੇਕਰ ਗੁਰੂ ਵਾਲੇ ਬਣ ਕਰਕੇ ਨਾਮ ਜਪੀਏ, ਉਹਦਾ ਫਲ ਜਿਹੜਾ ਬਹੁਤਾ ਵਧੇਰੇ ਪ੍ਰਾਪਤ ਹੁੰਦਾ ਹੈ। ਕਿਉਂਕਿ ਸਤਿਗੁਰੂ ਜੀ ਦੀ ਬਾਣੀ ਦੇ ਵਚਨ ਨੇ, ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਇਸੇ ਤਰ੍ਹਾਂ ਗੁਰਮਤਿ ਦੇ ਅਨੁਸਾਰ ਭਾਈ ਗੁਰੂ ਦੀ ਰਹਿਣੀ ਬਹਿਣੀ ਵਿੱਚ ਰਹਿ ਕਰਕੇ ਨਾਮ ਨੂੰ ਜਪੀਏ ਤੇ ਨਾਮ।